Amritsar Majitha road Palam Vihar ਇਲਾਕੇ ਦਾ ਰਹਿਣ ਵਾਲਾ ਨੌਜਵਾਨ, ਜੋ ਕਿ ਰੋਜ਼ੀ ਰੋਟੀ ਦੀ ਭਾਲ ਦੇ ਵਿੱਚ ਯੂਕਰੇਨ ਗਿਆ ਸੀ। ਦਸੰਬਰ ਦੇ ਵਿੱਚ ਉਹ ਯੂਕਰੇਨ ਪਹੁੰਚਦਾ ਹੈ ਅਤੇ ਉੱਥੇ ਪਹੁੰਚਣ ਤੋਂ ਕੁਝ ਹੀ ਦਿਨ ਬਾਅਦ ਜਿਹੜਾ ਉੱਥੇ ਆਰਮੀ ਦੇ ਵਿੱਚ ਭਰਤੀ ਹੋ ਜਾਂਦਾ ਹੈ, ਕਿਉਂਕਿ ਉੱਥੇ ਤੁਹਾਨੂੰ ਪਤਾ ਹੀ ਹੈ ਜਿਸ ਤਰ੍ਹਾਂ ਯੂਕਰੇਨ ਅਤੇ ਰੂਸ ਦਾ ਜਿਹੜਾ ਵਰਲਡ ਵਾਰ ਜਿਹੜਾ ਉਹਨਾਂ ਦਾ ਲੱਗਾ ਹੋਇਆ, ਜਿੱਥੇ ਉਹਨਾਂ ਦੀ ਲੜਾਈ ਚੱਲ ਰਹੀ ਹੈ, ਤਾਂ ਉਸ ਦੇ ਚੱਲਦਿਆਂ ਹੀ ਉੱਥੇ ਜਿਹੜੀ ਭਰਤੀ ਜਲਦੀ ਕੀਤੀ ਜਾ ਰਹੀ ਹੈ। ਤਾਂ ਇਸੇ ਦੇ ਚੱਲਦਿਆਂ ਹੀ ਤੇਜਪਾਲ ਸਿੰਘ ਦਾ ਨੌਜਵਾਨ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਤਾਂ ਟੂਰਿਸਟ ਵੀਜ਼ੇ ਤੇ ਗਿਆ ਸੀ ਆਪਣੇ ਦੋਸਤਾਂ ਦੇ ਕਹਿਣ ਦੇ ਅਨੁਸਾਰ। ਤਾਂ ਜਦੋਂ ਉੱਥੇ ਪਹੁੰਚਦਾ ਹੈ ਤਾਂ ਉੱਥੇ ਜਿਹੜੀ ਭਰਤੀ ਚੱਲਦੀ ਪਈ ਸੀ, ਤਾਂ ਜਲਦੀ ਹੀ ਜਿਹੜਾ ਭਰਤੀ ਹੋ ਜਾਂਦਾ ਹੈ। ਪਰ ਉਸ ਤੋਂ ਬਾਅਦ ਜਿਹੜੀ ਉਸ ਨੂੰ ਤਿੰਨ ਮਹੀਨੇ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਆਖਿਰ ਮਾਰਚ ਦੇ ਵਿੱਚ ਉਹ ਭਰਤੀ ਹੋ ਜਾਂਦਾ ਹੈ। ਤਾਂ ਲਾਸਟ ਜਿਹੜੀ ਗੱਲਬਾਤ ਹੈ ਉਹ ਵੀ ਪਰਿਵਾਰ ਨਾਲ ਮਾਰਚ ਨੂੰ ਹੀ ਹੋਈ ਸੀ। ਉਸ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਨਾਲ ਕੋਈ ਗੱਲਬਾਤ ਨਹੀਂ ਹੋਈ। ਤਾਂ ਜਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਪਰਿਵਾਰਿਕ ਮੈਂਬਰਾਂ ਵੱਲੋਂ ਕਿ ਨੌਜਵਾਨ ਨੇ ਕਿਹਾ ਸੀ ਕਿ ਉਸ ਦਾ ਜਿਹੜਾ ਫੋਨ ਜਮ੍ਹਾਂ ਕਰ ਲਿੱਤਾ ਗਿਆ ਹੈ ਅਤੇ ਉੱਥੇ ਜਿਹੜੀ ਜੰਗ ਲੱਗੀ ਹੋਈ ਹੈ ਤਾਂ ਉਸ ਦੇ ਵਿੱਚ ਜਾ ਰਿਹਾ ਹੈ। ਤਾਂ ਉਸ ਤੋਂ ਬਾਅਦ ਜਿਹੜੀ ਗੱਲ ਜ਼ਰੂਰ ਕਰਾਂਗੇ, ਪਰ ਫਿਲਹਾਲ ਉਸ ਦੀ ਇੱਕ ਮੰਦਭਾਗੀ ਜਿਹੜੀ ਖਬਰ ਪਹੁੰਚਦੀ ਹੈ ਬਾਰਾਂ ਤਰੀਕ, ਨੌ ਤਰੀਕ ਨੂੰ, ਨੌ ਜੂਨ ਨੂੰ ਜਿਹੜੀ ਮੰਦਭਾਗੀ ਜਿਹੜੀ ਖਬਰ ਪਹੁੰਚਦੀ ਹੈ, ਤਾਂ ਉਸ ਦੇ ਵਿੱਚ ਦੱਸਿਆ ਜਾਂਦਾ ਕਿ ਉਹਨਾਂ ਦਾ ਜਿਹੜਾ ਬੇਟਾ ਤੇਜਪਾਲ ਸਿੰਘ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ ਇਸ ਵੇਲੇ ਅਸੀਂ ਉਹਨਾਂ ਦੇ ਘਰ ਦੇ ਬਾਹਰ ਮੌਜੂਦ ਹਾਂ, ਜਿੱਥੇ ਤਸਵੀਰਾਂ ਦੇਖ ਸਕਦੇ ਹਾਂ ਕਿ ਜਿਹੜਾ ਦੁੱਖਾਂ ਦਾ ਪਹਾੜ ਟੁੱਟਿਆ ਹੈ, ਤਾਂ ਘਰ ਦੇ ਵਿੱਚ ਜਿਹੜੀਆਂ ਖੁਸ਼ੀਆਂ ਚਲੀਆਂ ਗਈਆਂ ਨੇ, ਤਾਂ ਉੱਥੇ ਹੀ ਪਰਿਵਾਰ ਰੋ ਰੋ ਕੇ ਜਿਨ੍ਹਾਂ ਦਾ ਬੁਰਾ ਹਾਲ ਹੈ। ਤਾਂ ਇਸ ਦੇ ਨਾਲ ਹੀ ਜਿਹੜਾ ਪਰਿਵਾਰ ਦੇ ਵਿੱਚ ਅੰਤਿਮ ਜਿਸ ਤਰੀਕੇ ਦੇ ਰਿਵਾਜ ਨੇ ਉਹ ਰਿਵਾਜ ਨਿਭਾਏ ਜਾ ਰਹੇ ਨੇ, ਅੰਤਿਮ ਅਰਦਾਸ ਜਿਹੜੀ ਕਰਾਈ ਜਾ ਰਹੀ ਹੈ। ਅਤੇ ਪਰ ਪਰਿਵਾਰ ਦੇ ਵਿੱਚ ਜੇਕਰ ਗੱਲ ਕਰੀਏ ਕਿੰਨੇ ਜੀ ਸਨ, ਪਰਿਵਾਰਿਕ ਮੈਂਬਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਈ ਸਤਿ ਸ਼੍ਰੀ ਅਕਾਲ।
ਸਥਾਨ ਤੇ
ਸਤਿ ਸ਼੍ਰੀ ਅਕਾਲ ਭਾਜੀ, ਕੀ ਬੱਚਾ ਨੌਜਵਾਨ ਸੀ, ਕਿਸ ਤਰ੍ਹਾਂ ਗਿਆ ਸੀ, ਥੋੜੀ ਜਿਹੀ ਗੱਲ ਦੱਸੋ।
ਇਹ ਦੇਖੋ ਜੀ, ਵੀਹ ਜਨਵਰੀ ਨੂੰ ਯੂਕਰੇਨ ਦੀ ਵਿੱਚ ਰਸੀਆ ਦੇ ਵਿੱਚ ਆਰਮੀ ਵਿੱਚ ਜੁਆਇਨ ਕੀਤਾ ਇਹਨਾਂ ਨੇ ਜਾ ਕੇ, ਤੇ ਟੂਰਿਸਟ ਵੀਜ਼ੇ ਤੇ ਗਏ ਆ। ਜਾ ਕੇ ਇਹਨਾਂ ਨੇ ਜੀ ਜੂ ਵੀਹ ਜਨਵਰੀ ਜਾ ਕੇ ਜੁਆਇਨ ਕਰ ਲਿਆ। ਤੇ ਉਸ ਤੋਂ ਬਾਅਦ ਇਹਨਾਂ ਨੇ ਰਸੀਆ ਦੇ ਵਿੱਚ ਜਾ ਕੇ ਆਪਣੇ ਤਿੰਨ ਮਹੀਨੇ ਦੇ ਪੰਦਰਾਂ ਵੀਹ ਦਿਨ ਮਹੀਨੇ ਦੀ ਜੋ ਵੀ ਟ੍ਰੇਨਿੰਗ ਕੀਤੀ ਸੀਗੀ, ਕਰਨ ਤੋਂ ਬਾਅਦ ਫਿਰ ਇਹਨਾਂ ਨੂੰ ਬਾਰਡਰ ਭੇਜ ਦਿੱਤਾ ਗਿਆ। ਤਿੰਨ ਮਾਰਚ ਨੂੰ ਇਹਨੇ ਸਾਡੇ ਨਾਲ ਆਖਰੀ ਕਾਲ ਹੋਈ ਆ। ਆਖਰੀ ਕਾਲ ਦੇ ਵਿੱਚ ਇਹਨੇ ਕਿਹਾ ਵੀ ਮੈਂ ਹੁਣ ਬਾਰਡਰ ਜਾ ਰਿਹਾ ਹਾਂ ਤੇ ਮੇਰੀ ਤੁਹਾਡੇ ਨਾਲ ਪੰਦਰਾਂ ਵੀਹ ਦਿਨ, ਮਹੀਨਾ ਵੀ ਲੱਗ ਸਕਦਾ, ਗੱਲ ਨਹੀਂ ਹੋਣੀ, ਇਸ ਤੋਂ ਬਾਅਦ ਮੈਂ ਗੱਲ ਕਰਾਂਗਾ। ਫਿਰ ਸਾਨੂੰ ਅਸੀਂ ਇਹਦਾ ਵੇਟ ਕੀਤਾ, ਪਰ ਇਹਦੇ ਕਿਸੇ ਦੋਸਤ ਦਾ ਕੰਟੈਕਟ ਕਰਕੇ ਅਸੀਂ ਉਸ ਤੋਂ ਨੰਬਰ ਲੈ ਕੇ ਪਤਾ ਕੀਤਾ, ਉਹਨੇ ਦੱਸਿਆ ਕਿ ਉਹਦੀ ਬਾਰਾਂ ਮਾਰਚ ਨੂੰ ਡੈਥ ਹੋ ਗਈ ਹੈ।
ਸਰ, ਕੀ ਰੋਜ਼ੀ ਰੋਟੀ ਦੀ ਭਾਲ ਦੇ ਵਿੱਚ ਹੀ ਗਏ ਸੀ? ਕਿਉਂਕਿ ਜਿਸ ਤਰੀਕੇ ਨਾਲ ਪੰਜਾਬ ਦੀ ਨੌਜਵਾਨੀ ਬਾਹਰ ਜਾ ਰਹੀ ਹੈ, ਤਾਂ ਰੋਜ਼ੀ ਰੋਟੀ ਦੀ ਭਾਲ ਦੇ ਵਿੱਚ ਗਏ ਸੀ ਕਿ ਘੁੰਮਣ?
ਹਾਂਜੀ ਹਾਂਜੀ, ਰੋਟੀ।
ਤਾਂ ਜਦੋਂ ਉੱਥੇ ਉਹਨਾਂ ਨੂੰ ਆਰਮੀ ਦੇ ਵਿੱਚ ਭਰਤੀ ਮਿਲਦੀ ਹੈ ਤਾਂ ਕੋਈ ਕੰਟਰੈਕਟ ਵਗੈਰਾ ਵੀ ਸਾਈਨ ਨਾ ਹੋਏ ਹੋਣਗੇ, ਤੁਹਾਨੂੰ ਪਤਾ ਲੱਗਾ ਹੈਗਾ ਕਿ ਪੱਕੇ ਤੌਰ ਤੇ ਹੀ ਜਿਹੜਾ ਆਰਮੀ ਦੇ ਵਿੱਚ ਭਰਤੀ ਹੋਏ ਨੇ?
ਹਾਂਜੀ, ਉਹਦੇ ਕੰਟੈਕਟ ਵਗੈਰਾ ਸਾਈਨ ਹੋਏ ਆ, ਉਹਦੇ ਡਾਕੂਮੈਂਟਸ ਉਹਨੇ ਉਹਨੇ ਸੈਂਡ ਕੀਤੇ ਸੀ, ਸਾਡੇ ਕੋਲ ਆ।
ਹਾਂਜੀ।
ਤਾਂ ਪਰਿਵਾਰ ਦੇ ਵਿੱਚ ਹੋਰ ਕਿੰਨੇ ਜੀ ਨੇ? ਕਿਉਂਕਿ ਲੜਕਾ ਵਿਆਹਿਆ ਸੀ ਕਿ ਨਹੀਂ ਵਿਆਹਿਆ ਸੀ?
ਉਹ ਵੀ ਕਰਕੇ ਧਿਆਨ ਦੇ ਵਿੱਚ ਗੱਲ ਆ ਰਹੀ
ਪਰਿਵਾਰ ਦੇ ਵਿੱਚ ਵੇਖੋ ਜੀ, ਮੇਰਾ ਵੱਡਾ ਭਰਾ ਵਾ ਤੇ ਮੇਰੀ ਭਾਬੀ ਹੈ ਤੇ ਉਹ ਮੇਰੀ ਬਹੂ ਹੈ, ਜੋ ਨੂੰਹ ਸਾਡੀ ਹੈ, ਤੇ ਦੋ, ਇੱਕ ਬੱਚਾ, ਇੱਕ ਬੇਟਾ, ਇੱਕ ਲੜਕਾ ਤੇ ਇੱਕ ਲੜਕੀ ਹੈ ਜੀ।
ਕਿ ਦੋ, ਇੱਕ ਕਬੂਤਰ ਤੇ ਕਬੂਤਰੀ, ਉਹ ਜੋੜਾ ਬੈਠਾ ਹੋਇਆ ਔਰ ਬੜੇ ਉਦਾਸ, ਬੜੇ ਉਦਾਸ,
ਅੱਛਾ, ਬੱਚੇ ਕਿੰਨੇ ਕਿੰਨੇ ਸਾਲ ਦੇ ਨੇ?
ਬੱਚਾ ਲੜਕਾ ਜਿਹੜਾ ਛੇ ਸਾਲ ਦਾ ਵਾ ਅਰਮਾਨਦੀਪ ਸਿੰਘ, ਲੜਕੀ ਜਿਹੜੀ ਹੈ ਤਿੰਨ ਸਾਲ ਦੀ ਹੈ ਗੁਰਨਾਜ।
ਤੇ ਕੋਲੋਂ ਗਰੁੜ ਜੀ ਨਿਕਲੇ, ਕਹਿਣ ਲੱਗੇ, ਕੀ ਗੱਲ, ਬੜੇ ਉਦਾਸ ਨਜ਼ਰ ਆ ਰਹੇ, ਬੜੇ ਮਾਯੂਸ ਜਿਹੇ ਨਜ਼ਰ ਆ ਰਹੇ ਹੋ, ਕੀ ਹੈ, ਕਿਸੇ ਨੇ
ਗੱਲ ਕਰੀਏ ਘਰ ਦੇ ਵਿੱਚ ਹੋਰ ਕੋਈ ਕਮਾਉਣ ਵਾਲਾ ਸੀ ਕਿ ਇਹਨਾਂ ਦੇ ਸਿਰ ਤੇ ਜਿਹੜਾ ਘਰ ਦਾ ਗੁਜ਼ਾਰਾ ਹੁੰਦਾ ਸੀ?
ਇਹਨਾਂ ਦੇ ਸਿਰ ਤੇ ਘਰ ਦਾ ਗੁਜ਼ਾਰਾ ਸੀਗਾ, ਹੋਰ ਕੋਈ ਸਾਧਨ ਨਹੀਂ ਉਹਨਾਂ ਕੋਲ ਘਰ ਕਾਰੋਬਾਰ ਦਾ, ਕੋਈ ਕਮਾਈ ਦਾ ਸਾਧਨ ਨਹੀਂ ਸੀਗਾ।
ਡਾਂਟਿਆ ਹੈ, ਕੀ ਗੱਲ? ਕਹਿੰਦੇ ਜੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਹੁਣੇ ਇੱਥੋਂ ਯਮਰਾਜ ਨਿਕਲਿਆ, ਬੜਾ ਘੂਰ ਕੇ ਬੋਲਿਆ, ਸਾਨੂੰ ਡਰ ਲੱਗਣ ਲੱਗ ਇੰਜ ਲੱਗਾ ਸਾਡਾ ਆਖਰੀ ਟਾਈਮ ਆ ਗਿਆ।
ਅੱਛਾ, ਲਾਸਟ ਟਾਈਮ ਜਦੋਂ ਗੱਲ ਹੁੰਦੀ ਹੈ, ਉਸ ਤੋਂ ਕਿੰਨੇ ਦਿਨ ਬਾਅਦ ਤੁਹਾਨੂੰ ਪਤਾ ਲ- ਮਤਲਬ ਕਾਲ ਆਈ ਹੈ? ਕਿੰਨੇ ਦਿਨ ਤੋਂ ਬਾਅਦ ਜਿਹੜਾ ਇਹ ਤੁਹਾਨੂੰ ਪਤਾ ਲੱਗਾ ਕਿ ਇਸ ਤਰ੍ਹਾਂ ਹਾਦਸਾ ਜਿਹੜਾ ਵਾਪਰ ਗਿਆ ਹੈ?
ਸਾਨੂੰ ਦੋ ਮਹੀਨੇ, ਦੋ ਢਾਈ ਮਹੀਨੇ ਬਾਅਦ ਪਤਾ ਲੱਗਾ, ਰਾਤ ਨੌ ਤਰੀਕ ਨੂੰ ਪਤਾ ਲੱਗਾ, ਸੰਡੇ ਵਾਲੇ ਦਿਨ।
ਗਰੁੜ ਜੀ ਨੇ ਆਪਣੇ ਪੰਖਾਂ ਤੇ ਬਿਠਾਇਆ ਉਹਨਾਂ ਦੋਵਾਂ ਨੂੰ, ਕਹਿੰਦੇ ਤੁਹਾਨੂੰ ਮੈਂ ਇਹੋ ਜਿਹੀ ਜਗ੍ਹਾ ਛੱਡ ਕੇ ਆਵਾਂਗਾ, ਇਹੋ ਜਿਹੀ ਜਗ੍ਹਾ ਛੱਡ ਕੇ ਆਵਾਂਗਾ,
ਉਹ ਵੀ ਉਹਦੇ ਦੋਸਤਾਂ ਨਾਲ ਗੱਲਬਾਤ ਕੀਤੀ, ਉਹਨੇ ਕਿਹਾ ਵੀ ਇਹਦੀ ਡੈਥ ਹੋ ਚੁੱਕੀ ਹੈ।
ਤੇ ਜਿਹੜੀ ਦੇਹ ਉਹਨਾਂ ਦੀ ਦੇਹ ਦੇ ਬਾਰੇ ਕੁਝ ਪਤਾ ਲੱਗਾ ਕਿ ਇਹ ਉੱਥੇ ਹੈ ਜਾਂ ਇੱਥੇ ਵਾਪਸ ਭੇਜੀ ਜਾਏਗੀ ਕੋਈ ਕਿਸੇ ਤਰੀਕੇ ਦਾ?
ਯਮਰਾਜ ਦਾ ਪਿਓ ਵੀ ਨਹੀਂ ਉੱਥੇ ਪਹੁੰਚ ਸਕਦਾ।
ਦੇਹ ਦਾ ਅਜੇ ਕਨਫਰਮ ਨਹੀਂ ਹੋਇਆ।
ਉਹਨਾਂ ਨੇ ਆਪਣੇ ਪੰਖਾਂ ਤੇ ਰੱਖਿਆ ਤੇ ਉਹਨਾਂ ਉਡਾ ਕੇ ਤੇ ਉਹ ਪਹਾੜ ਦੀਆਂ ਚੋਟੀਆਂ ਦੇ ਕਰੀਬ ਦੂਰ ਇੱਕ ਗੁਫਾ ਸੀ, ਉਹਦੇ ਤੇ ਪੱਥਰ ਲੱਗਾ, ਪੱਥਰ ਨੂੰ ਖੋਲ੍ਹਿਆ, ਉਹਦੇ ਵਿੱਚ ਜਾ ਕੇ ਤੇ ਉਹਨਾਂ ਦੋਨਾਂ ਪਰਿੰਦਿਆਂ ਨੂੰ ਰੱਖ ਕੇ ਤੇ ਬਾਹਰ ਬਾਹਰੋਂ ਫੇਰ ਉਹ ਬੰਦ ਕਰ ਦਿੱਤਾ ਪੱਥਰ ਲਾ ਕੇ, ਤੇ ਕੋਈ ਜਾਵੇ ਨਾ।
ਅਸੀਂ ਮੇਲ ਪਾਈ ਹੈ ਉਹਨਾਂ ਨੂੰ ਕਿ ਸਾਨੂੰ ਜਲਦ ਤੋਂ ਜਲਦ ਉਹਦੀ ਦੇਹ ਭੇਜੀ ਜਾਵੇ, ਤਾਂ ਅਜੇ ਕੋਈ ਉਹਦਾ ਜਵਾਬ ਨਹੀਂ ਆਇਆ ਜੀ। ਤੇ ਅਸ- ਅਸੀਂ ਚਾਹੁੰਦੇ, ਮੰਗ ਸਾਡੀ ਇਹੀ ਹੈ ਕਿ ਉਹਦੀ ਦੇਹ ਦਿੱਤੀ ਭੇਜੀ ਜਾਵੇ, ਨਹੀਂ ਤਾਂ ਉਹਦਾ ਜੋ ਡੈਥ ਸਰਟੀਫਿਕੇਟ ਆ ਉਹ ਸਾਨੂੰ ਮਿਲਣਾ ਜ਼ਰੂਰੀ ਹੈ। ਨਾਲ ਦੇ ਨਾਲ ਪਰਿਵਾਰ ਦੇ ਵਿੱਚ ਜੋ ਉਹਦੀ ਉਧਰ ਦੀ ਜਨਰੇਸ਼ਨ ਦੀ ਜੋ ਸਹਾਇਤਾ ਸੀ, ਜੋ ਉਹਨੇ ਸਹੂਲੀਅਤ ਉਹ ਮਿਲਣੀ ਚਾਹੀਦੀ ਉਧਰ ਦੀ ਆਰਮੀ ਦੀ। ਤੇ ਚ ਪੰਜਾਬ ਗਵਰਨਮੈਂਟ ਵੱਲੋਂ ਮੰਗ ਹੈ ਸਾਡੀ ਕਿ ਸਾਡੀ ਵਹੁਟੀ ਨੂੰ ਜੋ ਹੈ ਜੋਬ ਦਿੱਤੀ ਜਾਵੇ।
ਤੇ ਜਦੋਂ ਗਰੁੜ ਜੀ ਜਾ ਰਹੇ ਵਾਪਸ ਤੇ ਯਮਰਾਜ ਬੜਾ ਹੱਸ ਰਿਹਾ, ਕਹਿੰਦਾ ਮਹਾਰਾਜ ਤੁਹਾਡਾ ਟਾਈਮ, ਤੁਹਾਡਾ ਸ਼ੁਕਰੀਆ।
ਤੇ ਜੇਕਰ ਗੱਲ ਕਰੀਏ ਆਪਣੇ ਅੰਮ੍ਰਿਤਸਰ ਦੀ, ਅੰਮ੍ਰਿਤਸਰ ਦੇ ਵਿੱਚ ਕੋਈ ਵਿਧਾਇਕ ਜਾਂ ਕੋਈ ਐਮਐਲਏ ਤੁਹਾਡੇ ਲ- ਮਤਲਬ ਗੱਲਬਾਤ ਹੋਈ ਹੈ? ਕਿਉਂਕਿ ਏਡੀ ਮੰਦਭਾਗੀ ਜਿਹੜੀ ਘਟਨਾ ਵਾਪਰੀ, ਇਸ ਦੇ ਰਿਗਾਰਡਿੰਗ?
ਗਰੁੜ ਜੀ ਕਹਿੰਦੇ, ਮੇਰਾ ਕਾਹਦਾ ਸ਼ੁਕਰੀਆ ਕਰਦੇ ਪਏ ਹੋ?
ਨਹੀਂ, ਅਜੇ ਕੋਈ ਨਹੀਂ ਹੋਈ,
ਕੋਈ ਨਹੀਂ ਹੋਈ।
ਕਹਿੰਦੇ ਮਹਾਰਾਜ, ਮੈਂ
ਅਜੇ ਕੋਈ ਨਹੀਂ ਆਇਆ।
ਤਾਂ ਹੋਰ ਵੀ ਲੋਕ ਮ- ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲ ਕਰਾਂਗੇ।
ਸੋਚੀ ਪਿਆ ਸਾਂ ਕਿ ਇਹ ਕਬੂਤਰਾਂ ਦਾ ਜਿਹੜਾ ਜੋੜਾ, ਇਹਦਾ ਤੇ ਮੌਤ
ਭਾਜੀ, ਕੀ ਚਾਹੁੰਦੇ ਜੀ ਹੁਣ, ਕਿਹੜੀ ਮੰਗ ਰੱਖਦੇ ਜੀ? ਕਿਉਂਕਿ ਐਡਾ ਤਗੜਾ ਹਾਦਸਾ ਵਾਪਰ ਗਿਆ, ਕਿਉਂਕਿ ਇਹ ਕਮੀ ਤਾਂ ਪੂਰੀ ਨਹੀਂ ਕਰ ਸਕਦੇ,
ਪਤਾ ਨਹੀਂ ਹੋਇਆ
ਨਾ ਜੀ ਨਾ।
ਪਰ ਕੀ ਕਿਉਂਕਿ ਬੱਚੇ ਛੋਟੇ ਛੋਟੇ ਨੇ, ਪਰਿਵਾਰ ਦਾ
ਇਹ ਉੱਥੇ ਜਾਣਗੇ
ਹਾਂਜੀ,
ਤੇ ਮੇਰਾ ਕੰਮ ਹੀ ਆਸਾਨ ਕਰ ਦਿੱਤਾ।
ਗੁਜ਼ਾਰਾ ਇਹਨਾਂ ਦੇ ਸਿਰ ਤੇ।
ਜਿਹੜਾ ਤੇਜਪਾਲ ਦਾ ਡੈਡੀ ਆ, ਉਹ ਵੀ ਬਿਰਧ ਆ ਤੇ ਉਹ ਇੰਨਾ ਨਹੀਂ ਕੋਈ ਕੋਈ ਆਪਣਾ ਕੰਮਕਾਰ ਕਰ ਸਕਦਾ।
ਜਿੱਥੇ ਤੁਸੀਂ ਛੱਡ ਕੇ ਆਏ, ਉੱਥੇ ਪਹਿਲਾਂ ਹੀ ਅਟੈਚ ਉਹਨਾਂ ਨੇ ਕੰਮ ਕਰ ਖਤਮ ਹੀ।
ਉਹਦਾ ਇੱਕ ਲੜਕਾ ਛੇ ਸਾਲ ਦਾ, ਲੜਕੀ ਤਿੰਨ ਸਾਲ ਦੀ ਆ।
ਸੋ ਕਹਿਣ ਦਾ ਭਾਵ ਹੈ, ਇਸ ਤਰ੍ਹਾਂ ਇਹ ਸਾਡੀ ਪਰਮਾਤਮਾ ਦੀ ਖੇਤੀ ਦਾ
ਕੋਈ ਘਰ ਦਾ ਗੁਜ਼ਾਰਾ ਨਹੀਂਗਾ। ਅੱਜ ਤੱਕ ਕੋਈ ਇਹਨਾਂ ਤੋਂ ਕੋਈ ਨਹੀਂ ਹੈਗਾ ਵੀ ਇਹਨਾਂ ਦੀ ਕੋਈ ਬਾਂਹ ਫੜ ਲੂਗਾ, ਠੀਕ ਆ। ਇਹਦੇ ਪਰਮਾਤਮਾ ਹੀ ਆ ਹੁਣ ਇਹਨਾਂ ਦੀ ਬਾਂਹ ਫੜੇ, ਹੋਰ ਇਹਨਾਂ ਦੀ ਬਾਂਹ ਕਿੰਨੇ ਫੜਨੀ ਆ?
ਸ਼ਬਦ ਜਿੱਥੇ ਧੁੰਦ ਗੁਬਾਰ
ਜਦੋਂ ਯੂਕਰੇਨ ਜਾਂਦੇ ਨੇ, ਕਿ ਇੱਥੋਂ ਉਹਨਾਂ ਨੂੰ ਪਹਿਲਾਂ ਹੀ ਪਤਾ ਸੀ ਕਿ ਉੱਥੇ ਜਾ ਕੇ ਮੈਂ ਆਰਮੀ 'ਚ ਭਰਤੀ ਹੋਣਾ, ਕਿ ਉੱਥੇ ਹੀ ਜਾ ਕੇ ਕੋਈ ਪਲਾਨ ਬਣਦਾ?
ਹਨੇਰਾ ਜਿਹੜਾ ਹੈ ਹਮੇਸ਼ਾ ਉਹਦੇ ਤੇ ਧੁੰਦ
ਅਹ ਹਰ ਕੋਈ ਜਾਂਦਾ ਵਾ, ਟੂਰਿਸਟ ਵੀਜ਼ੇ ਵਾਸਤੇ ਜਾਂਦਾ ਵਾ। ਉੱਥੇ ਜਾ ਕੇ ਜਦੋਂ ਉਹ ਸਬਜ਼ ਬਾਗ ਵਿਖਾਉਂਦੇ ਨੇ, ਇਹ ਆ ਟਰੈਵਲ ਏਜੰਟ ਜਿਹੜੇ ਨੇ, ਸਬਜ਼ ਸਬਜ਼ ਬਾਗ ਵਿਖਾਉਂਦੇ ਨੇ ਵੀ ਆਹ ਤੁਹਾਨੂੰ ਮਿਲੂਗੀ, ਇੰਨੀ ਤਨਖਾਹ ਮਿਲੂਗੀ ਤੁਹਾਨੂੰ, ਆਰਮੀ ਦੇ ਵਿੱਚ ਇੱਥੇ ਦੇ ਰਸ਼ੀਆ ਦੇ ਵਿੱਚ ਭਰਤੀ ਕਰ ਲੈਂਦੇ ਆ।
ਦੀਆਂ ਜਦੋਂ ਤੱਕ ਜਾ ਰਹੇ ਹੋ ਤੇ ਇਹ ਟਾਈਮ ਹੀ ਅਟੈਕ ਕਰਦੇ ਨੇ, ਇਹ ਵਾਪਸ ਉਹਨਾਂ ਨੇ ਅਟੈਕ ਤੇ ਆਪਸ
ਉਹ ਜਵਾਨ ਸੀਗਾ, ਪਰਸਨੈਲਿਟੀ ਸੀਗੀ ਤੇ ਉਹਨਾਂ ਨੇ ਇਹਨੂੰ ਉਹਨਾਂ ਨੇ ਵੀ ਆਪਣਾ ਭਰਤੀ ਕਰ ਲਿਆ।
ਰਾਤ ਪਈ ਹੋਵੇ ਤੇ ਉਹਨਾਂ ਦਾ ਬਾਤ ਚੱਲ।
ਤਾਂ ਕਿਸੇ ਅੰਬੈਸੀ ਵਾਲੇ ਨਾਲ ਗੱਲ ਹੋਈ ਹੈ? ਕਿਉਂਕਿ ਅੰਬੈਸੀ ਦੇ ਥਰੂ ਗਿਆ, ਤਾਂ ਅੰਬੈਸੀ ਵਾਲਿਆਂ ਨੇ ਕੋਈ ਦੇਹ ਦੀ ਗੱਲ ਕੀਤੀ ਹੋਵੇ ਕਿ ਸ਼ਾਇਦ-
ਇੱਥੇ ਕਹਿ ਰਹੇ ਮੌਤ ਦੇ ਰਾਹ ਵਿੱਚ ਮੰਜ਼ਿਲ ਤੋਂ ਗੁਬਾਰ ਹਨੇਰਾ, ਹਨੇਰਾ ਜਦੋਂ ਰਸਤਾ ਤੇ
ਹਾਂ, ਹੁਣ ਉਹਨਾਂ ਦੀ ਜਿਹੜੀ ਆ ਉੱਥੇ ਆਪਣੀ ਇੰਡੀਅਨ ਐਮਬੈਸੀ ਆ ਰਸ਼ੀਆ ਦੇ ਵਿੱਚ, ਉਹਨਾਂ ਨਾਲ ਗੱਲਬਾਤ ਹੋ ਰਹੀ ਆ ਤੇ ਉਹ ਕਹਿ ਰਿਹਾ ਵੀ ਸਾਨੂੰ ਵੇਟ ਕਰੋ, ਸਾਨੂੰ ਆਹ ਚੀਜ਼ਾਂ ਜਿਹੜੀਆਂ ਇਹਦੀਆਂ ਈਮੇਲ ਭੇਜੋ, ਤੇ ਅਸੀਂ ਜੋ ਵੀ ਉਹਦਾ ਕੋਈ ਸਮਾਨ, ਪਾਸਪੋਰਟ ਜਾਂ ਉਹਦਾ ਲੀੜਾ ਕੱਪੜਾ, ਉਹ ਜਿਹੜਾ ਵਾ ਜਿੰਨਾ ਹੋਊਗਾ, ਅਸੀਂ ਤੁਹਾਨੂੰ ਵਾਪਸ ਕਰ ਦਿਆਂਗੇ।
ਅੱਛਾ, ਮੰਗ ਕੀ ਕਰਦੇ ਜੀ ਹੁਣ ਪਰਿਵਾਰਕ ਮੈਂਬਰਾਂ ਵੱਲੋਂ?
ਮੰਗ ਇਹੋ ਹੈ ਜੀ, ਇਹ ਗਰੀਬ ਪਰਿਵਾਰ ਆ, ਇਹਦੇ ਇਹਦੀ ਘਰ ਵਾਲੀ ਨੂੰ ਕੋਈ ਸਰਕਾਰੀ ਨੌਕਰੀ ਮਿਲ ਜੇ ਤੇ ਇਹਦੇ ਬੱਚਿਆਂ ਦਾ ਜਿਹੜੀ ਪਰਵਰਿਸ਼ ਹੋ ਸਕੇ।
ਬਹੁਤ ਬਹੁਤ ਧੰਨਵਾਦ ਜੀ। ਤਾਂ ਦੇਖ ਸਕਦੇ ਜੀ ਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਜਿਹੜਾ ਰੋਜ਼ੀ ਰੋਟੀ ਦੀ ਭਾਲ ਦੇ ਵਿੱਚ ਨੌਜਵਾਨ ਤੇਜਪਾਲ ਸਿੰਘ ਜਿਹੜਾ ਬਾਹਰ ਗਿਆ ਸੀ, ਯੂਕਰੇਨ ਟੂਰਿਸਟ ਵੀਜ਼ੇ ਤੇ ਗਿਆ ਸੀ, ਪਰ ਏਜੰਟਾਂ ਵੱਲੋਂ ਜਿਹੜਾ ਉੱਥੇ ਨੌਕਰੀ ਦੱਸੀ ਗਈ ਹੈ, ਇਸ ਦੇ ਇਲਾਵਾ ਜਿਹੜੀ ਤਨਖਾਹ ਦੱਸ ਕੇ ਜਿਹੜਾ ਝਾਂਸੇ ਦੇ ਵਿੱਚ ਲੈ ਲਿਆ ਜਾਂਦਾ ਹੈ। ਤਾਂ ਉੱਥੇ ਜਦੋਂ ਨੌਜਵਾਨ ਭਰਤੀ ਹੋ ਜਾਂਦਾ ਹੈ, ਤਾਂ ਮਾਰਚ ਤੋਂ ਬਾਅਦ ਜਿਹੜਾ ਨੌਂ ਜੂਨ ਨਾਲ ਇਹਨਾਂ ਦੀ ਗੱਲਬਾਤ ਹੁੰਦੀ ਹੈ, ਤਾਂ ਗੱਲਬਾਤ ਦੇ ਦੌਰਾਨ ਪਤਾ ਲੱਗਦਾ ਹੈ ਕਿ ਜਿਹੜਾ ਉਹਨਾਂ ਦਾ ਬੇਟਾ ਸੀ ਉਹ ਉਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ ਇਹਨਾਂ ਵੱਲੋਂ ਹੁਣ ਜਦੋਜਹਿਦ ਕੀਤੀ ਜਾ ਰਹੀ ਹੈ ਕਿ ਜਿਹੜੇ ਉਹਨਾਂ ਦੇ ਉੱਥੇ ਰਹਿੰਦੇ ਸਮਾਨ ਨੇ, ਪਾਸਪੋਰਟ ਨੇ ਜਾਂ ਕੱਪੜੇ ਨੇ, ਜਾਂ ਤਾਂ ਜੇਕਰ ਵੱਡੀ ਗੱਲ ਕਰੀਏ ਤਾਂ ਉਹਨਾਂ ਦੀ ਦੇਹ ਜੇਕਰ ਮਿਲਦੀ ਹੈ ਤਾਂ ਉਹ ਇੰਡੀਆ ਭੇਜੀ ਜਾਵੇ। ਇਸੇ ਦੇ ਨਾਲ ਪਰਿਵਾਰਕ ਮੈਂਬਰਾਂ ਦੀ ਮੰਗ ਵੀ ਹੈ, ਕਿਉਂਕਿ ਬੱਚੇ ਛੋਟੇ ਛੋਟੇ ਨੇ ਤੇ ਅਤੇ ਜਿਹੜੀ ਉਹਨਾਂ ਦੀ ਪਤਨੀ ਹੈ ਉਹਨਾਂ ਨੂੰ ਕੋਈ ਨੌਕਰੀ ਦਿੱਤੀ ਜਾਵੇ। ਹੁਣ ਦੇਖਣਾ ਹੈਗਾ ਸਰਕਾਰ ਇਸ ਉੱਤੇ ਕੀ ਫੈਸਲਾ ਲੈਂਦੀ ਹੈ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.
Banquet hall की विशाल संग्रह अब आपके गो बैंक्वेट्स डॉट कॉम पर। Gold membership offer five lakh पर और बेनिफिट मिलेगा वर्थ टेन लाख रुपीस का, जहां पर veg and non veg function के लिए दो सौ लोगों के लिए बैंक्वेट हॉल अवेलेबल है और साथ ही यहां twenty rooms absolutely free, swimming pool access three years के लिए thirty five percent discount food और बेवरेजेस के ऊपर, twenty five spa and body massage free three years के लिए। इतना ही नहीं, one bridal makeup by Hair Place Model Town एवं ten party makeup absolutely free मिलेगा। इसके अलावा दो दुबई टिकट्स एब्सोल्युटली फ्री पर मिलेगा। आज ही संपर्क कीजिए गो बैंक्वेट्स डॉट कॉम से six two three nine double zero zero six three two इस नंबर पर।